ਸੋ ਇਸ ਫ੍ਰੀ ਪੌਦਿਆਂ ਦੀ ਸੇਵਾ ਨੂੰ ਦੇਖ ਕੇ ਕੁਝ ਯੰਗਸਟਰ ਜਿਹੜੇ ਆ ਸਾਡੇ ਨਾਲ ਜੁੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਮਤਲਬ ਕੀ ਚੀਜ਼ ਇਹਨਾਂ ਨੂੰ ਅਟਰੈਕਟ ਕੀਤੀ ਹੈ ਕਿ ਜਿਹੜਾ ਇੱਥੇ ਫ੍ਰੀ ਜਿਹੜਾ ਪਲਾਂਟ ਲੈਣ ਆਏ ਆ। ਮੈਮ, ਕੀ ਤੁਸੀਂ ਸੋਚ ਕੇ ਇੱਥੇ ਆਏ, ਕਿਸ ਚੀਜ਼ ਨੇ ਅਟਰੈਕਟ ਕੀਤਾ?
ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਫ੍ਰੀ ਮਿਲ ਰਿਹਾ ਤਾਂ ਅਸੀਂ ਐਕਚੁਅਲੀ ਕੰਮ ਕਰ ਰਹੇ ਸੀਗੇ ਅਤੇ ਉਹ ਸਾਰਾ ਕੰਮ ਛੱਡ ਕੇ ਅਸੀਂ ਇੱਧਰ ਆ ਗਏ ਅਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਇੱਥੋਂ ਇੱਕ ਤਾਂ ਅਸੀਂ ਆਪਣੇ ਇਨਵਾਇਰਮੈਂਟ ਨੂੰ ਸੇਵ ਕਰ ਸਕਦੇ ਹਾਂ ਅਤੇ ਸਾਰਿਆਂ ਨੂੰ ਪੌਦੇ ਲਗਾਉਣੇ ਚਾਹੀਦੇ ਆ ਅਤੇ ਅਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹਾਂ।
ਜਿੱਦਾਂ ਅੱਜ ਦਾ ਯੂਥ ਆ, ਪੰਜਾਬ ਇਸ ਚੀਜ਼ ਲਈ ਬਦਨਾਮ ਹੋ ਚੁੱਕਾ ਹੈ ਕਿ ਪੰਜਾਬ 'ਚ ਨਸ਼ਾ ਚੱਲਦਾ, ਪਰ ਦੂਜੇ ਪਾਸੇ ਇਹੋ ਜਿਹੇ ਵੀ ਕੁਝ ਨੌਜਵਾਨ ਆ ਜਿਹੜੇ ਪੰਜਾਬ ਲਈ ਕੁਝ ਨਾ ਕੁਝ ਅਨੋਖਾ ਕਰ ਰਹੇ ਆ। ਇਸ ਬਾਰੇ ਕੀ ਕਹਿਣਾ ਚਾਹੋਗੇ ਤੇ ਹੋਰ ਜਿਹੜੀ ਯੰਗ ਜਨਰੇਸ਼ਨ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹੂੰਗੀ ਕਿ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਆ। ਹਰ ਇੱਕ ਯੂਥ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਹੈ ਕਿ ਉਹ ਇਸ ਤਰ੍ਹਾਂ ਦੇ ਕੁਛ ਨਾ ਕੁਛ ਕਰਨ ਤਾਂ ਕਿ ਉਹ ਬਾਕੀ ਆਪਣੇ ਯੂਥ ਦੇ ਨਾਲ ਨਾਲ ਆਪਣੇ ਇਨਵਾਇਰਮੈਂਟ ਦੇ ਬਾਰੇ ਵੀ ਸੋਚਣ।
ਅੱਛਾ, ਇਹਨਾਂ ਨੇ ਨਾ ਇੱਕ ਪਿੱਛੇ ਬੈਨਰ ਵੀ ਲਗਾਇਆ ਹੋਇਆ, ਜਿਹੜਾ ਵੀ ਸਾਡੇ ਕੋਲ ਪੌਦਾ ਲੈ ਕੇ ਜਾਊਗਾ ਨਾ, ਉਹ ਪ੍ਰੋਪਰ ਉਸ ਪੌਦੇ ਨੂੰ ਲਗਾ ਕੇ ਸਾਨੂੰ ਫੋਟੋ ਜਿਹੜੀ ਆ ਭੇਜੇਗਾ ਉਸ ਨੰਬਰ ਤੇ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ
ਕਿਉਂਕਿ ਕਈ ਇੱਦਾਂ ਦੇ ਹੈਗੇ, ਮਤਲਬ ਦੇਖ ਤੇ ਇਹ ਭੇਡ ਚਾਲ ਵਾਂਗੂ ਦੇਖ ਕੇ ਲੈ ਜਾਂਦੇ, ਬਟ ਉਸ ਚੀਜ਼ ਦੀ ਕੇਅਰ ਨਹੀਂ ਕਰਦੇ।
ਹਾਂਜੀ, ਮੈਂ ਕਹੂੰਗੀ ਕਿ ਬਹੁਤ ਹੀ ਚੰਗੀ ਗੱਲ ਹੈ। ਜੇ ਆਪਾਂ ਪੌਦੇ ਲਗਾ ਰਹੇ ਹਾਂ ਤਾਂ ਉਹਨਾਂ ਦੀ ਕੇਅਰ ਕਰਨਾ ਵੀ ਉਨਾ ਹੀ ਜ਼ਰੂਰੀ ਹੈ ਅਤੇ ਜਿਹੜਾ ਉਹਨਾਂ ਨੂੰ ਲਗਾਉਣਾ ਅਤੇ ਉਹਦੀ ਦੇਖ ਰੇਖ ਕਰਨਾ, ਇਹ ਆਪਣੇ ਆਪ ਨੂੰ ਇੱਕ ਡਿਸਿਪਲਿਨ ਬਣਾਉਣ ਦੇ ਵਿੱਚ ਵੀ ਹੈਲਪ ਕਰੇਗਾ।
ਤੇ ਤੁਸੀਂ ਕੀ ਸੋਚਦੇ ਹੋ ਕਿ ਪੰਜਾਬ 'ਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ ਹੈ, ਕਿਤੇ ਨਾ ਕਿਤੇ ਇੱਦਾਂ ਦੇ ਉਪਰਾਲਿਆਂ ਦੀ ਕਿੰਨੀ ਕੁ ਲੋੜ ਆ ਪੰਜਾਬ 'ਚ?
ਇਹ ਬਹੁਤ ਹੀ ਜ਼ਿਆਦਾ, ਮੇਰੇ ਖਿਆਲ ਨਾਲ ਬਹੁਤ ਹੀ ਜ਼ਿਆਦਾ ਇਫੈਕਟਿਵ ਰਹੇਗਾ।
ਵੈਸੇ ਤਾਂ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਆ ਤੇ ਪੰਜਾਬੀ ਜਿਹੜੇ ਪੰਜਾਬ ਦੇ ਲਈ ਤੇ ਪੰਜਾਬੀਅਤ ਲਈ ਬਹੁਤ ਕੁਝ ਅਨੋਖਾ ਕਰਦੇ ਆ, ਚਾਹੇ ਉਹ ਦੇਸ਼ਾਂ ਵਿੱਚ ਵੱਸਦੇ ਹਨ ਚਾਹੇ ਵਿਦੇਸ਼ਾਂ ਵਿੱਚ ਵੱਸਦੇ ਹਨ, ਪੰਜਾਬ ਦੇ ਲਈ ਉਹਨਾਂ ਦੀ ਇੱਕ ਵੱਖਰੀ ਤੇ ਅਨੋਖੀ ਹੀ ਕੋਸ਼ਿਸ਼ ਹੁੰਦੀ ਹੈ। ਇਸੇ ਅਨੋਖੀ ਕੋਸ਼ਿਸ਼ ਦੇ ਸਦਕਾ ਅੱਜ ਫਗਵਾੜਾ ਦੇ ਗੋਲ ਚੌਂਕ ਵਿਖੇ ਗੋ ਗ੍ਰੀਨ ਦੀ ਟੀਮ ਵੱਲੋਂ ਆ ਜਿਹੜੇ ਫ੍ਰੀ ਪੌਦੇ ਲਗਾਉਣ ਦਾ ਜਿਹੜਾ ਆ ਪ੍ਰੋਗਰਾਮ ਉਲੀਕਿਆ ਗਿਆ ਆ। ਨੌਜਵਾਨ ਸਾਡੇ ਨਾਲ ਜੁੜੇ ਆ ਤੇ ਨੌਜਵਾਨ ਹੀ ਇਸ ਜਿਹੜੀ ਆ ਪ੍ਰੋਗਰਾਮ ਨੂੰ ਉਲੀਕ ਰਹੇ ਹਨ, ਉਸ ਨੂੰ ਡੀਲ ਕਰ ਰਹੇ ਹਨ। ਸਾਡੇ ਨਾਲ ਅੱਜ ਨੌਜਵਾਨ ਜੁੜੇ ਹੋਏ ਨੇ। ਦੇਖੋ, ਇਹ ਸਾਰੇ ਫ੍ਰੀ ਪੌਦੇ ਆ ਜਿਹੜੇ ਇਹ ਲੋਕਾਂ ਨੂੰ ਦੇਣ ਲਈ ਇੱਥੇ ਰੱਖੇ ਗਏ ਆ ਤੇ ਇਹਨਾਂ ਦਾ ਮਕਸਦ ਕੀ ਹੈ ਇਸ ਪ੍ਰੋਗਰਾਮ ਨੂੰ ਉਲੀਕਣ ਦਾ? ਕਿਉਂਕਿ ਇੱਕ ਪਾਸੇ ਤਾਂ ਪੰਜਾਬ ਵਿੱਚ ਜਿੱਥੇ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ, ਉੱਥੇ ਦੂਸਰੇ ਪਾਸੇ ਜਿਹੜੇ ਆ ਨੌਜਵਾਨ ਆ ਇੱਦਾਂ ਦੇ ਪ੍ਰੋਗਰਾਮ ਉਲੀਕ ਰਹੇ ਆ। ਸਾਰੀ ਟੀਮ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਐਕਚੁਅਲ 'ਚ ਇਹਨਾਂ ਦਾ ਇਸ ਚੀਜ਼ ਨੂੰ ਲਗਾਉਣ ਦਾ ਉਦੇਸ਼ ਕੀ ਆ। ਸਤਿ ਸ਼੍ਰੀ ਅਕਾਲ।
ਸਰ, ਆਹ ਫ੍ਰੀ ਪੌਦਿਆਂ ਦਾ ਜਿਹੜਾ ਆ ਪ੍ਰੋਗਰਾਮ ਉਲੀਕਿਆ ਗਿਆ, ਕੀ ਕਹਿਣਾ ਚਾਹੋਗੇ? ਕੀ ਮਤਲਬ ਇਹਦੇ ਪਿੱਛੇ ਉਦੇਸ਼ ਆ ਤੁਹਾਡਾ?
ਮੈਡਮ, ਬਹੁਤ ਵਧੀਆ ਕੰਮ ਆ ਜੋ ਵੀ ਇਹ ਕਰ ਰਹੇ ਆ। ਇਹ ਟੀਮ ਖੁਰਾਣਾ ਨੇ ਲਾਸਟ ਈਅਰ ਵੀ ਇੱਥੇ ਲਾਇਆ ਸੀਗਾ, ਹਰੇਕ ਸਾਲ ਵੀ ਮਤਲਬ ਇਹ ਲਾਉਂਦੇ ਆ। ਇਹਦਾ ਫਾਇਦਾ ਸਾਨੂੰ ਇਹ ਆ ਵੀ ਇੱਕ ਤਾਂ ਨਵੇਂ ਜਿਹੜੇ ਮੁੰਡੇ ਹੈਗੇ ਆ ਆਪਣੇ ਵੀ ਇੰਨੇ ਹੁਣ ਨਸ਼ੇ ਨੁਸ਼ੇ ਚੱਲ ਰਹੇ ਆ, ਪਰ ਇਹ ਵਧੀਆ ਉਪਰਾਲਾ ਕਰਦੇ ਆ, ਜਿਹਦੇ ਨਾਲ ਵੀ ਆਪਣੇ ਯੂਥ ਨੂੰ ਵੀ ਥੋੜ੍ਹਾ ਜਿਹਾ ਮਤਲਬ ਪਤਾ ਲੱਗੇ ਵੀ ਆਪਾਂ ਚੰਗੇ ਕੰਮ ਕਰਦੇ ਰਹੀਏ। ਅਤੇ ਦੂਜਾ ਆਪਾਂ ਨੂੰ ਇਹ ਜਿਵੇਂ ਆਕਸੀਜਨ ਵਾਸਤੇ ਆ, ਜਿਵੇਂ ਆਪਣਾ ਟੈਂਪਰੇਚਰ ਵੱਧ ਰਿਹਾ ਹੁਣ, ਗਲੋਬਲ ਵਾਰਮਿੰਗ ਹੋ ਰਹੀ ਆ, ਉਹਦੇ ਵਿੱਚ ਵੀ ਇਹ ਕਾਫੀ ਹੱਦ ਤੱਕ ਯੋਗਦਾਨ ਆ ਟੈਂਪਰੇਚਰ ਘੱਟ ਕਰਨ 'ਚ।
ਭਾਜੀ, ਇਸ ਸੰਸਥਾ ਨੂੰ ਚਲਾਉਣ ਵਾਲਿਆਂ ਦਾ ਕੀ ਉਦੇਸ਼ ਆ? ਕਿਉਂ ਇਹਨਾਂ ਚੀਜ਼ਾਂ ਦੀ ਲੋੜ ਪੈ ਗਈ ਕਿ ਫ੍ਰੀ ਬੂਟੇ ਅਸੀਂ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਹਾਂ ਤੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਇਹਨਾਂ ਚੀਜ਼ਾਂ ਵੱਲ?
ਮੈਮ, ਇਹ ਨਾ ਪਹਿਲਾਂ ਇਹ ਜਿਹੜੀ ਟੀਮ ਖੁਰਾਣਾ ਗੀ, ਇਹ ਉੱਥੋਂ ਬੇਸਿਕਲੀ ਸੰਗਰੂਰ ਤੋਂ ਆ। ਇਹਨਾਂ ਦਾ ਕਾਫੀ ਵੱਡਾ ਮਤਲਬ ਇੱਕ ਬਣਿਆ ਹੋਇਆ ਗਰੁੱਪ ਬਣਿਆ ਹੋਇਆ। ਉਸੇ ਉਦੇਸ਼ ਨਾਲ ਫਿਰ ਉੱਥੋਂ ਨਾਲ ਜਦੋਂ ਇਹਨਾਂ ਮੁੰਡਿਆਂ ਦਾ ਸੰਪਰਕ ਉੱਥੇ ਹੋਇਆ ਆਪਣਾ ਸੰਗਰੂਰ, ਫਿਰ ਇਹਨਾਂ ਨੇ ਇੱਥੇ ਫਗਵਾੜੇ ਕੀਤਾ। ਇਹ ਲਾਸਟ ਈਅਰ ਵੀ ਕੀਤਾ ਸੀ, ਇਸ ਵਾਰ ਵੀ ਕੀਤਾ ਗਾ। ਇਹਦਾ ਮੇਨ ਉਦੇਸ਼ ਇਹੀ ਆ ਵੀ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ, ਤਾਂ ਕਿ ਜਿਵੇਂ ਹੁਣ ਪਿਛਲੇ ਦਿਨਾਂ 'ਚ ਆਪਣਾ ਟੈਂਪਰੇਚਰ 48 50 ਤੱਕ ਵੀ ਚਲਾ ਜਾਂਦਾ, ਵੀ ਇੱਕ ਤਾਂ ਟੈਂਪਰੇਚਰ ਵੀ ਘੱਟ ਸਕੇ ਅਤੇ ਦੂਜਾ ਆਪਾਂ ਨੂੰ ਜਿੱਥੇ ਮਤਲਬ ਹਰਿਆਲੀ, ਹੁਣ ਆਪਾਂ ਰਾਹ 'ਚ ਤੁਰੇ ਜਾਂਦੇ, ਆਪਾਂ ਨੂੰ ਕਿਤੇ ਦਰੱਖਤ ਵੀ ਨਹੀਂ ਮਿਲਦਾ। ਬੇਸਿਕਲੀ ਇਹ ਸਾਰੇ ਵਿਰਾਸਤੀ ਰੁੱਖ ਆ। ਇਹਦੇ ਵਿੱਚ ਨਿੰਮ ਹੋ ਗਿਆ, ਟਾਹਲੀ ਹੋ ਗਈ, ਆਪਣਾ ਡੇਕ ਹੋ ਗਈ, ਸਾਰੇ ਤੂਤ ਹੋ ਗਿਆ, ਬੇਸਿਕਲੀ ਸਾਰੇ ਆਪਣੇ ਵਿਰਾਸਤੀ ਰੁੱਖ ਆ।
ਪੰਜਾਬ ਨੂੰ ਹਰਿਆ ਭਰਿਆ ਰੱਖਣ ਲਈ ਇੱਕ ਬਹੁਤ ਮਤਲਬ ਵਧੀਆ ਉਪਰਾਲਾ ਆ। ਇਸ ਤੋਂ ਪਹਿਲਾਂ, ਫਗਵਾੜਾ ਤੋਂ ਪਹਿਲਾਂ ਕਿੱਥੇ ਕਿੱਥੇ ਜਿਹੜੇ ਆ ਪ੍ਰੋਗਰਾਮ ਉਲੀਕੇ ਜਾ ਚੁੱਕੇ ਆ?
ਇਹ ਮੇਨ ਤਾਂ ਇਹ ਸੰਗਰੂਰ ਤੋਂ ਸਟਾਰਟ ਹੋਏ ਸੀ। ਸੰਗਰੂਰ ਤੋਂ ਬਾਅਦ ਇਹ ਮਾਨਸਾ ਵੀ ਗਏ ਆ, ਬਠਿੰਡੇ ਵੀ ਗਏ ਆ, ਬਰਨਾਲੇ ਵੀ ਗਏ ਆ। ਮਤਲਬ ਹਰੇਕ ਆਪਣਾ ਜ਼ਿਲ੍ਹੇ ਦੇ ਵਿੱਚ ਇੱਕ ਵਾਰੀ ਲਾਉਂਦੇ ਆ। ਉਹਦੇ ਵਿੱਚ ਐਵੇਂ ਹੁੰਦਾ ਵੀ ਅਸੀਂ ਜਿਵੇਂ 1500 ਬੂਟਾ ਲਾ ਲਿਆ, 1000 ਬੂਟਾ, ਇਹ ਟਾਰਗੇਟ ਰੱਖ ਲੈਂਦੇ ਵੀ ਇੰਨੇ ਬੂਟੇ ਆਪਾਂ ਇਸ ਵਾਰ ਦੇ ਦੇਣੇ ਆ। ਉਹਦੇ ਵਿੱਚ ਅਸੀਂ ਉਹਨਾਂ ਤੋਂ ਫੋਟੋ ਮੰਗਵਾਉਂਦੇ ਆ। ਉਹਦੇ ਵਿੱਚ ਐਵੇਂ ਹੁੰਦਾ ਵੀ ਬੰਦਾ ਲਾ ਕੇ ਸਾਨੂੰ ਫੋਟੋ ਭੇਜ ਦਿੰਦਾ ਹੈਗਾ, ਵੀ ਸਾਨੂੰ ਵੀ ਮੋਟੀਵੇਟ ਹੋਣ ਦਾ ਮੌਕਾ ਮਿਲਦਾ ਵੀ ਹਾਂ ਵੀ ਬੰਦੇ ਸਾਡਾ ਜਿਹੜਾ ਸੀ ਉੱਦਮ ਕਰ ਰਹੇ ਹੋ ਕਿ ਸਹੀ ਰਸਤੇ ਵੱਲ ਜਾ ਰਿਹਾ ਹੈਗਾ। ਅਤੇ ਉਹ ਜੋ ਲਾ ਕੇ ਸਾਨੂੰ ਫੋਟੋ ਭੇਜਦਾ ਸਾਡੇ ਨਾਲ, ਤਾਂ ਸਾਨੂੰ ਤਾਂ ਉਹਦੇ ਨਾਲ ਹੀ ਖੁਸ਼ੀ ਮਿਲਦੀ ਹੈ ਵੀ ਹਾਂ, ਸਾਡਾ ਕੰਮ ਵਧੀਆ ਰਸਤੇ ਹੋ ਰਿਹਾ।
ਵੀਰ ਜੀ, ਬਹੁਤ ਵਧੀਆ ਉਪਰਾਲਾ ਹੈ, ਇੱਕ ਨਿਵੇਕਲਾ ਉਪਰਾਲਾ ਆ। ਯੂਥ ਤੁਹਾਡੇ ਨਾਲ ਹੋਰ ਕਿੱਦਾਂ ਜੁੜ ਸਕਦਾ ਹੈ? ਤੁਸੀਂ ਥੋੜਾ ਜਿਹਾ ਯੂਥ ਨੂੰ, ਸਾਡੇ ਪੰਜਾਬ ਦੀ ਨੌਜਵਾਨੀ ਨੂੰ, ਨੌਜਵਾਨਾਂ ਨੂੰ ਕਿੱਦਾਂ ਪ੍ਰੇਰਿਤ ਕਰ ਸਕਦੇ ਹੋ ਕਿ ਸਾਡੇ ਨਾਲ ਆ ਕੇ, ਇਸ ਸੰਸਥਾ ਨਾਲ ਆ ਕੇ ਵੱਧ ਤੋਂ ਵੱਧ?
ਬੇਸਿਕਲ ਤਾਂ ਮੈਮ ਜਿਵੇਂ ਅਸੀਂ ਇੱਥੇ ਵੀ ਉਹ QR code ਦਿੱਤਾ, ਇੱਥੇ ਸਾਨੂੰ ਫੋਟੋ ਭੇਜਦੇ ਆ ਉਹ। ਉਹਦੇ ਵਿੱਚ ਵੀ ਜਦੋਂ ਸਾਨੂੰ ਫੋਟੋ ਭੇਜਦੇ ਆ, ਇੱਕ ਗਰੁੱਪ ਬਣਿਆ ਹੋਇਆ ਹੈਗਾ ਟੀਮ ਖੁਰਾਣਾ ਦਾ। ਅਸੀਂ ਉਹਨਾਂ ਨੂੰ ਜਦੋਂ ਸਾਨੂੰ ਫੋਟੋ ਭੇਜਦੇ ਆ, ਜੋ ਬੰਦੇ ਇੰਟਰਸਟਿਡ ਆ, ਅਸੀਂ ਉਹਨਾਂ ਨੂੰ ਉਸ ਗਰੁੱਪ 'ਚ ਵੀ ਐਡ ਕਰ ਦਿੰਦੇ ਆ। ਵੀ ਜੇ ਕਈ ਵਾਰੀ ਉਹਨਾਂ ਨੂੰ ਹੁੰਦਾ ਵੀ ਸਾਡੇ ਇੱਥੇ ਏਰੀਆ ਖਾਲੀ ਪਿਆ ਹੈਗਾ, ਹੈ ਨਾ, ਤਾਂ ਅਸੀਂ ਉਸ ਏਰੀਆ ਖਾਲੀ ਏਰੀਏ ਦੇ ਵਿੱਚ ਵੀ ਉਹਨਾਂ ਨੂੰ ਰੁੱਖ ਦੇ ਦਿੰਦੇ ਹਾਂ, ਸਪਲਾਈ ਕਰ ਦਿੰਦੇ ਹਾਂ ਵੀ ਤੁਸੀਂ ਉੱਥੇ ਆ ਕੇ ਰੁੱਖ ਲਗਾ ਲਓ, ਜੇ ਉਹ ਵਿਰਾਸਤੀ ਰੁੱਖ ਲਗਾਉਣਾ ਚਾਹੁੰਦੇ ਤਾਂ।
ਤੇ ਭਾਜੀ, ਜਿੱਦਾਂ ਇਹ ਸੰਸਥਾ ਚਲਾਈ ਜਾ ਰਹੀ ਹੈ, ਫ੍ਰੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਲੰਗਰ ਤਾਂ ਪੰਜਾਬ 'ਚ ਅਸੀਂ ਸੁਣਦੇ ਹਾਂ ਕਿ ਪੰਜਾਬ ਲੰਗਰ ਕਰਕੇ ਜਾਂ ਲੰਗਰ ਚੱਲਦੇ ਇੱਥੇ 24 ਘੰਟੇ ਗੁਰਦੁਆਰਾ ਸਾਹਿਬ 'ਚ ਅਸੀਂ ਜਾ ਕੇ ਦੇਖੀਏ, ਪਰ ਇਹ ਇੱਕ ਅਨੋਖਾ ਲੰਗਰ ਹੈ ਤੇ ਇਸ ਚੀਜ਼ ਦੀ ਇਸ ਫ੍ਰੀ ਆਫ ਕਾਸਟ ਜਿਹੜੇ ਤੁਸੀਂ ਪੌਦੇ ਦੇ ਰਹੇ ਹੋ, ਕੌਣ ਇਹਦੀ ਫੰਡਿੰਗ ਕਰਦਾ ਹੈ, ਕਿੱਦਾਂ ਹੁੰਦੀ ਹੈ?
ਮੈਮ, ਇਹਦੇ ਵਿੱਚ ਜੇ ਤਾਂ ਕੋਈ ਵੀ ਬੰਦਾ ਜਿਹੜਾ ਕਹਿੰਦਾ ਵੀ ਮੇਰੇ ਕਿੰਨੇ ਕੋਈ ਤੁਸੀਂ 500 ਰੁੱਖ ਲੈ ਲਓ, ਵੀ ਨਰਸਰੀ ਵਾਲਿਆਂ ਨੂੰ ਪੇ ਕਰ ਦਿਓ, ਉਹ ਬੰਦਾ ਸਿੱਧਾ ਹੀ ਆਪ ਹੀ ਪੇ ਕਰ ਦਿੰਦਾ। ਤੇ ਜਾਂ ਫਿਰ ਜਿੰਨੇ ਅਸੀਂ ਬੰਦੇ ਹੁੰਦੇ ਆਪਸ ਵਿੱਚ, ਜੋ ਸਾਡਾ ਗਰੁੱਪ ਬਣਿਆ, ਉਹ ਇੱਕ ਦੂਜੇ ਨਾਲ ਕੰਟਰੀਬਿਊਟ ਕਰ ਦਿੰਦੇ ਆ ਵੀ ਇੰਨੇ ਰੁੱਖ ਮੈਂ ਦੇ ਰਿਹਾ, ਇੰਨੇ ਮੈਂ ਦੇ ਰਿਹਾ। ਅਸੀਂ ਫਿਰ ਉਸੇ ਹਿਸਾਬ ਨਾਲ ਨਰਸਰੀ ਦੇ ਵਿੱਚ ਕੰਟੈਕਟ ਕਰਕੇ ਉਹਨਾਂ ਤੋਂ ਰੁੱਖ ਲੈ ਲਈਦੇ ਆ।
ਜੀ, ਸੋ ਬਹੁਤ ਵਧੀਆ ਜਾਣਕਾਰੀ ਇਹਨਾਂ ਨੇ ਦਿੱਤੀ ਆਪਣੀ ਸੰਸਥਾ ਬਾਰੇ ਤੇ ਜਿਸ ਤਰ੍ਹਾਂ ਇਹ ਸੰਸਥਾ ਕੰਮ ਕਰ ਰਹੀ ਹੈ ਤੇ ਹੋਰ ਸੰਸਥਾ ਦੇ ਮੈਂਬਰਾਂ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਮੇਰੇ ਸਾਹਮਣੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਾਡੀ ਚੈਨਲ ਦੀ ਟੀਮ ਇਸ ਰੋਡ ਤੋਂ ਜਾ ਰਹੀ ਸੀ ਤੇ ਅਚਾਨਕ ਤੁਹਾਡਾ ਇਹ ਜਿਹੜਾ ਆ ਅਸੀਂ ਪ੍ਰੋਗਰਾਮ ਦੇਖਿਆ ਤੇ ਅਸੀਂ ਖਾਸ ਇੱਥੇ ਰੁਕੇ ਹਾਂ ਕਿ ਕਿਹੋ ਜਿਹਾ ਤੁਸੀਂ ਇਸ ਚੀਜ਼ ਨੂੰ ਸੋਚ ਕੇ ਅੱਗੇ ਤੁਰੇ ਹੋ ਕਿ ਫ੍ਰੀ ਬੂਟੇ ਦੇਣ ਨਾਲ ਸ਼ਾਇਦ ਪੰਜਾਬ ਨੂੰ ਹਰਿਆ ਭਰਿਆ ਰੱਖਿਆ ਜਾ ਸਕੇ ਤੇ ਪੰਜਾਬ 'ਤੇ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਉਹ ਤੋਂ ਹਟਾ ਕੇ ਨੌਜਵਾਨ ਪੀੜ੍ਹੀ ਨੂੰ ਇੱਧਰ ਕੀਤਾ ਜਾ ਸਕੇ।
ਇਹੀ ਸੋਚ ਨੂੰ ਲੈ ਕੇ ਚੱਲੇ ਮੈਡਮ ਜੀ। ਤੁਸੀਂ ਅੱਜ ਕੱਲ੍ਹ ਦੇਖ ਲਓ, ਆਪਣਾ এনवायरमेंਟ ਕਿੰਨਾ ਖਰਾਬ ਹੋ ਗਿਆ। ਠੀਕ ਹੈ, ਇਹ ਚੀਜ਼ ਵੱਲ ਅਸੀਂ ਤਾਂ ਹੀ ਗਿਆ ਵੀ ਆਉਣ ਵਾਲੇ ਸਮੇਂ ਆਪਣੇ ਆਉਣ ਵਾਲੀ ਨਸਲਾਂ ਨੂੰ ਕੁਝ ਦੇ ਸਕੀਏ। ਹੁਣ ਸਾਉਣ ਦਾ ਮਹੀਨਾ ਚੱਲ ਰਿਹਾ, ਅਸੀਂ ਫ੍ਰੀ ਪੌਦੇ ਤਾਂ ਵੰਡ ਰਹੇ ਹਾਂ। ਕੋਈ ਵੀ ਆਪਣੇ ਘਰ 'ਚ ਪਲਾਂਟ ਜਿੱਥੇ ਵੀ ਆਪੇ ਜਾ ਕੇ ਲਾਊਗਾ, ਇਹ ਪੌਦਾ ਚੱਲ ਪੈਣਾ ਜੀ। ਤੇ ਆਉਣ ਵਾਲੇ ਸਾਲਾਂ 'ਚ ਬਹੁਤ ਦਰਖਤਾਂ ਦੀ ਲੋੜ ਹੈ, ਇਹਦੇ ਨਾਲ ਪੂਰੇ ਹੋ ਜਾਣੇ ਜੀ।
ਤੇ ਭਾਜੀ, ਇਹਦੇ ਵਿੱਚ ਜਿਹੜੇ ਤੁਸੀਂ ਪਲਾਂਟਸ ਪੌਦੇ ਰੱਖੇ ਹੋਏ ਆ, ਇਹਦੇ ਵਿੱਚ ਕਿਹੜੇ ਕਿਹੜੇ ਪੌਦੇ ਆ?
ਇਹ 'ਚ ਮੈਂ ਆਹੀ ਲਿਖਦਾ ਪਿਆ, ਆਪਣੇ ਕੋਲ ਸੁਖਚੈਨ, ਤੂਤ, ਜਾਮਣ, ਆਮਲਾ, ਰਜੈਣ, ਗਲੂਕਾ, ਅਰਜਨ, ਕਨੇਰ, ਕੇਸੀਆ, ਨਿੰਮ, ਡੇਕ, ਚਾਂਦਨੀ, ਬਹੇੜਾ, ਬਿੱਲ, ਟਾਹਲੀ, ਬਿੱਲੋ, ਸਾਂਝਣਾ, ਆਸਟ੍ਰੇਲੀਅਨ ਕਿੱਕਰ, ਅਮਲਤਾਸ, ਪਿੱਪਲ ਤੇ ਪਿਲਕਣ ਤੇ ਹੋਰ ਵੀ ਵੈਰਾਈਟੀਆਂ ਦੇ ਹੈਗੇ ਜੀ।
ਅੱਛਾ ਵੀਰ ਜੀ,
ਸਾਰੇ ਪੰਜਾਬ ਦੇ ਵਿਰਾਸਤੀ ਰੁੱਖ ਨੇ ਜੀ ਇਹ।
ਵੀਰ ਜੀ, ਕਈ ਵੇਲੇ ਇਦਾਂ ਹੁੰਦਾ ਹੈ ਕਿ ਭੇਡ ਚਾਲ ਵਾਂਗੂ ਲੋਕੀ ਲੈ ਤਾਂ ਜਾਂਦੇ ਆ ਪਰ ਉਹਨਾਂ ਨੂੰ ਸਾਂਭ ਸੰਭਾਲ ਦਾ ਨਹੀਂ ਪਤਾ, ਉਹ ਚੀਜ਼ ਵੀ ਤੁਸੀਂ ਦੱਸ ਰਹੇ ਹੋ?
ਉਹ ਦੱਸਦੇ ਆ ਜੀ, ਅਸੀਂ ਦੱਸਦੇ ਆ ਵੀ ਇਹ ਗਮਲੇ 'ਚ ਨਹੀਂ ਲੱਗਣ ਵਾਲਾ, ਇਹ ਬਾਹਰ ਲੱਗਣ ਵਾਲਾ, ਇਹ ਵੱਡਾ ਦਰਖਤ ਹੈ, ਛੋਟਾ ਦਰਖਤ ਹੈ, ਸਾਰਾ ਦੱਸ ਕੇ ਦਿੰਦੇ ਆ ਜੀ। ਇਹ ਫੁੱਲਾਂ ਵਾਲਾ, ਇਹ ਮੈਡੀਕਲ ਪੌਦਾ, ਕਿਉਂਕਿ ਸਾਨੂੰ ਆਪ ਸਾਰੀ ਜਾਣਕਾਰੀ ਇਹਨਾਂ ਬਾਰੇ, ਅਸੀਂ ਦੱਸ ਕੇ ਦਿੰਦੇ ਹਾਂ, ਪੂਰਾ ਅਵੇਅਰ ਕਰਕੇ ਦਿੰਦੇ ਹਾਂ ਜੀ।
ਸੋ ਇਸ ਵਕਤ ਸਾਡੇ ਨਾਲ ਪੰਜਾਬੀ ਇੰਡਸਟਰੀ ਦੇ ਦਿੱਗਜ ਕਲਾਕਾਰ ਜੁੜ ਗਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ। ਇਹਨਾਂ ਦੇ ਪ੍ਰੋਗਰਾਮ ਨੂੰ ਚਾਰ ਚੰਨ ਲੱਗ ਚੁੱਕੇ ਨੇ। ਤੇ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਧੀਆ।
ਸਰ, ਤੁਸੀਂ ਮਤਲਬ ਅਸੀਂ ਐਕਸਪੈਕਟ ਨਹੀਂ ਸੀ ਕੀਤਾ ਕਿ ਮਤਲਬ ਇਸ ਪ੍ਰੋਗਰਾਮ 'ਚ ਤੁਸੀਂ ਵੀ ਪਹੁੰਚੋਗੇ।
ਨਹੀਂ ਨਹੀਂ, ਅਸੀਂ ਪਹੁੰਚੇ ਨਹੀਂ ਹੈਗੇ, ਜਸਟ ਅਸੀਂ ਗੁਜ਼ਰ ਰਹੇ ਸੀਗੇ।
ਓਕੇ, ਤੁਸੀਂ
ਕਹਿੰਦੇ ਲੰਗਰ ਹੈ ਯਾਰ, ਆਹ ਲਾਇਆ ਹੋਇਆ ਮੁੰਡਿਆਂ ਨੇ। ਮੈਂ ਯਾਰ ਕਿਆ ਬਾਤ ਹੈ ਭਾਜੀ। ਕਹਿੰਦੇ ਯਾਰ ਚੱਲੀਏ। ਮੈਂ ਕਿਹਾ ਚਲੋ ਭਾਜੀ ਯਾਰ, ਇਦਾਂ ਦੇ ਕੰਮ ਜਾਣਾ ਆ। ਬਹੁਤ ਵਧੀਆ ਉਪਰਾਲਾ, ਬੜਾ ਅੱਛਾ ਵਾ ਹਨਾ। ਇਹ ਰੋਟੀ ਖਾ ਕੇ ਤਾਂ ਅਸੀਂ ਜਿਹੜਾ ਵਾ ਕੱਲ ਨੂੰ ਸਾਨੂੰ ਫੇਰ ਭੁੱਖ ਲੱਗ ਜਾਂਦੀ ਹੈ। ਇਹ ਚੀਜ਼ ਹੈ ਜਿਹੜੀ ਚੱਲੀ ਜਾਣੀ ਹੈ ਜੀ।
ਤੇ ਸਰ, ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਇਹਨਾਂ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਲਈ ਆਏ, ਹੋਰ ਮੋਟੀਵੇਟ ਕਰਨ ਆਏ ਆ ਤੇ ਸ਼ਾਇਦ ਇਸ ਚੀਜ਼ ਨੂੰ ਦੇਖ ਕੇ ਲੋਕੀ ਹੋਰ ਪ੍ਰੇਰਿਤ ਹੋ ਰਹੇ ਨੇ।
101% ਜੀ, ਅਸੀਂ ਦਿਲੋਂ ਆਏ ਆ, ਦਿਲੋਂ ਉਤਰੇ ਆ। ਜਾਣਦੇ ਨੇ ਸਾਡੇ ਭਾਜੀ ਹੁਣੀ ਪੰਧੇਰ ਸਾਹਿਬ, ਇਹ ਵਾਕਿਆ ਹੀ ਦਿਲੋਂ ਉਤਰ ਕੇ ਆਏ ਆ ਜੀ।
ਹੋਰ ਕੀ ਕਹਿਣਾ ਚਾਹੋਗੇ ਇਹਨਾਂ ਨੌਜਵਾਨਾਂ ਨੂੰ ਜਾਂ ਪੰਜਾਬ ਦੇ ਯੂਥ ਨੂੰ, ਕਿਉਂਕਿ ਪੰਜਾਬ 'ਚ ਛੇਵਾਂ ਦਰਿਆ ਨਸ਼ਿਆਂ ਦਾ ਵੀ ਵਗ ਰਿਹਾ ਆ, ਉਸ ਤੋਂ ਹਟ ਕੇ ਇਹਨਾਂ ਨੌਜਵਾਨਾਂ ਨੇ ਇੱਕ ਅਨੋਖੀ ਕੋਸ਼ਿਸ਼ ਕੀਤੀ?
ਦੇਖੋ ਜੀ, ਆਪਣਾ ਜਦੋਂ ਸਾਨੂੰ ਪਤਾ ਵਾ ਕਿ ਇੱਕ ਬੁਰਿਆਈ ਜਿਹੜੀ ਹੈਗੀ ਆ, ਉਹਨੇ ਇੱਕ ਆਹ ਰੂਪ ਲੈ ਲਿਆ ਵਾ ਜਿਹਨੂੰ ਆਪਾਂ ਛੇਵਾਂ ਕਹਿਣ ਲੱਗ ਪਿਆ। ਇੱਥੋਂ ਤੱਕ ਕਿ ਕਈ ਐਸੇ ਲੋਕ ਨੇ ਜਿਹੜੇ ਤਾਨਾ ਵੀ ਮਾਰਦੇ ਨੇ ਕਿ ਪੰਜ ਨਹੀਂ ਛੇ ਆ ਤੁਹਾਡੇ ਦਰਿਆ। ਤੇ ਉਸ ਚੀਜ਼ ਨੂੰ ਜੇ ਠੱਲ ਪਾਉਣੀ ਹੈ ਤਾਂ ਸਾਨੂੰ ਬਹੁਤ ਅੱਛੇ ਕੁਛ ਨਾ ਕੁਛ ਇਦਾਂ ਦਾ ਕਰਨਾ ਚਾਹੀਦਾ ਵਾ ਜਿਹੜਾ ਇੱਥੋਂ ਦੇ ਨੇਚਰ ਨੂੰ, ਜਿਹੜੇ ਇੱਥੋਂ ਦੇ ਵਾਤਾਵਰਨ ਨੂੰ ਔਰ ਈਵਨ ਜਿਹੜਾ ਵਾ ਇੱਥੋਂ ਦੀ ਜਨਰੇਸ਼ਨ ਜਿਹੜੀ ਆ, ਯੂਥ ਆ, ਯੰਗ, ਉਹਨਾਂ ਨੂੰ ਕੁਛ ਨਾ ਕੁਛ ਜਿਹੜਾ ਹੈਗਾ ਵਾ ਉਹ ਟਿਪਸ ਮਿਲਣ ਚੰਗਾ ਕਰਨ ਦੇ ਲਈ, ਤਾਂ ਜੋ ਮਤਲਬ ਉਹ ਅੱਛਾਈ ਵੱਲ ਵਧਣ।
ਸਾਡੇ ਚੈਨਲ ਦੇ ਥਰੂ ਤੁਸੀਂ ਦਰਸ਼ਕਾਂ ਨੂੰ ਜਾਂ ਜਿਹੜੇ ਤੁਹਾਡੇ ਫੈਨਸ ਨੇ ਉਹਨਾਂ ਨੂੰ ਕੀ ਅਪੀਲ ਕਰਨਾ?
ਅਪੀਲ ਬਸ ਇਹੀ ਕਹਿ ਰਹੇ ਵੀ ਜੇ ਚੰਗਾ ਤੁਸੀਂ ਕਰੋਗੇ ਤੇ ਚੰਗਾ ਹੀ ਹੋਵੇਗਾ। ਇਹ ਮਤ ਸੋਚੋ ਕਿ ਜੇ ਤੁਹਾਡਾ ਜੀਵਨ ਆ ਤੇ ਤੁਸੀਂ ਬਸ ਜਿਹੜਾ 6 ਸਾਲ ਹੋ ਜਾਂ 60 ਸਾਲ ਹੋ ਤੇ ਬਸ ਇਹੀ ਹੈ ਤੁਹਾਡਾ ਫਰਜ਼। ਇਹ ਮਤ ਸੋਚੋ। ਕੁਦਰਤ ਦੇ ਪ੍ਰਤੀ ਸਾਡੇ ਜਿਹੜੇ ਹੈਗੇ ਨੇ ਕੁਛ ਕੰਮ ਨੇ, ਸਾਡੇ ਕੋਈ ਫਰਜ਼ ਨੇ, ਉਹ ਨਿਭਾਉਣਾ ਸਿੱਖੋ।
ਸਰ, ਤੁਸੀਂ ਇਸ ਚੀਜ਼ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਕਿਸ ਤਰ੍ਹਾਂ ਲੱਗਾ ਕਿ ਸਾਨੂੰ ਇੱਥੇ ਰੁਕਣਾ ਚਾਹੀਦਾ? ਮੈਨੂੰ ਪਤਾ ਤੁਸੀਂ ਜਾ ਰਹੇ ਸੀਗੇ, ਤੁਸੀਂ ਸਪੈਸ਼ਲ ਇਸ ਚੀਜ਼ ਨੂੰ ਦੇਖ।
ਕੁਦਰਤ ਦੇ ਨਾਲ ਨਾ ਸਾਡੀ ਰੂਹ ਜੁੜੀ ਹੁੰਦੀ ਹੈ, ਸਾਨੂੰ ਪਤਾ ਨਹੀਂ ਲੱਗਦਾ। ਅਸੀਂ ਲੱਭਦੇ ਹਾਂ ਵੱਖ-ਵੱਖ ਜਗ੍ਹਾ ਤੇ ਰੱਬ, ਰੱਬ ਇਹਦੇ 'ਚ ਹੀ ਵੱਸਦਾ ਕੁਦਰਤ 'ਚ, ਕਿਉਂਕਿ ਇਹਦੇ ਨਾਲ ਹੀ ਆਪਾਂ ਜਿਉਂਦੇ ਹਾਂ, ਸਾਹ ਲੈਂਦੇ ਹਾਂ। ਜੇ ਇਹ ਨਹੀਂ ਹੋਊਗੇ ਤੇ ਸਾਡੇ ਸਾਹ ਹੀ ਬੰਦ ਹੋ ਜਾਣੇ, ਅਸੀਂ ਖਤਮ ਹੋ ਜਾਂਗੇ।
ਪੰਜਾਬੀਆਂ ਦੀ ਇੱਕ ਖਾਸੀਅਤ ਆ, ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹੁੰਦੇ ਆ, ਦੇਸ਼ਾਂ 'ਚ ਰਹਿੰਦੇ ਨੇ ਚਾਹੇ ਵਿਦੇਸ਼ਾਂ 'ਚ ਰਹਿੰਦੇ ਨੇ, ਮਤਲਬ ਇਦਾਂ ਦੀਆਂ ਖੁੱਲੀਆਂ ਕੋਸ਼ਿਸ਼ਾਂ ਕਰਦੇ ਹੀ ਰਹਿੰਦੇ ਆ। ਤੇ ਇਹ ਨੌਜਵਾਨਾਂ ਨੇ ਵੀ ਬਹੁਤ ਵਧੀਆ ਕਦਮ ਉਠਾਇਆ, ਇਸ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਜਿਹੜੀ ਇਹ ਸੰਸਥਾ ਨੂੰ ਸ਼ਾਇਦ ਹਲੇ ਇਹਨਾਂ ਦੀ ਸੰਸਥਾ ਨੂੰ ਹੋਰ ਲੋੜ ਆ ਕਿ ਹੋਰ ਜਿਹੜੀ ਯੂਥ ਆ ਇਹਨਾਂ ਦੀ ਸੰਸਥਾ ਦੇ ਨਾਲ ਜੁੜੇ ਤੇ ਇਸ ਚੀਜ਼ ਨੂੰ ਬਹੁਤ ਅੱਗੇ ਤੱਕ ਲੈ ਕੇ।
ਬਹੁਤ ਹੀ ਵਧੀਆ ਉਪਰਾਲਾ ਹੈ, Go Green Team ਫਗਵਾੜਾ ਹੈ। ਸਾਡੇ ਵੱਲੋਂ, ਸਾਡੀ ਪੂਰੀ ਪੰਜਾਬੀ ਇੰਡਸਟਰੀ ਵੱਲੋਂ ਮੁਬਾਰਕਾਂ। ਅਸੀਂ ਇਹਨਾਂ ਦੇ ਨਾਲ ਆ ਹਮੇਸ਼ਾ, ਜਦੋਂ ਭਰਾ ਬੁਲਾਉਗੇ ਆਉਂਦੇ ਰਹਾਂਗੇ ਤੇ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ ਇਹਨਾਂ ਦੇ ਨਾਲ।
ਬੀਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਬੀਜੀ, ਤੁਸੀਂ ਕੀ ਸੋਚ ਕੇ ਇੱਥੇ ਆਏ ਹੋ? ਨੌਜਵਾਨਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਉਲੀਕਿਆ ਹੈ ਫ੍ਰੀ ਬੂਟਿਆਂ ਦਾ।
ਇਹ ਸੋਚ ਕੇ ਆਏ ਆ ਕਿ ਅੱਜ ਬੂਟਾ ਮਿਲ ਰਿਹਾ ਸਾਵਣ 'ਚ, ਬਹੁਤ ਵਧੀਆ।
ਅੱਛਾ, ਤੇ ਹੋਰ ਇਸ ਦੇ ਪਿੱਛੇ ਤੁਸੀਂ ਕੀ ਤੁਹਾਨੂੰ ਲੱਗਦਾ ਕਿ ਇਹਨਾਂ ਨੌਜਵਾਨਾਂ ਨੇ ਪ੍ਰੋਗਰਾਮ ਫ੍ਰੀ ਬੂਟਿਆਂ ਦਾ ਕਿਉਂ ਉਲੀਕਿਆ ਹੋ ਸਕਦਾ?
ਵਧੀਆ ਹੈ ਬੇਟਾ, ਵਧੀਆ ਆ, ਬਹੁਤ ਵਧੀਆ। ਬੂਟੇ ਦੇਣੇ ਕੋਈ ਉਹ ਨਹੀਂ ਹੈਗਾ, ਹੈ ਨਾ, ਬਹੁਤ।
ਅੱਛਾ, ਮੈਨੂੰ ਬੀਜੀ ਤੁਸੀਂ ਇੱਕ ਗੱਲ ਦੱਸੋ, ਤੁਸੀਂ ਤੁਹਾਡੀ ਉਮਰ ਦਾ ਤਜਰਬਾ ਕਹਿ ਲਓ ਜਾਂ ਕੁਛ ਵੀ ਕਹਿ ਲਓ, ਤੁਸੀਂ ਪੰਜਾਬ ਦੇ ਸਾਰੇ ਹਾਲਾਤਾਂ ਨੂੰ ਦੇਖਿਆ ਆ। ਅੱਜ ਪੰਜਾਬ ਵਿੱਚ ਨਸ਼ਿਆਂ ਦੀ ਦਲਦਲ 'ਚ ਜਿਹੜਾ ਨੌਜਵਾਨ ਪੀੜ੍ਹੀ ਹੈ ਧੱਸੀ ਜਾ ਰਹੀ ਆ, ਤੇ ਇੱਕ ਪਾਸੇ ਇਹੋ ਜਿਹੇ ਨੌਜਵਾਨ ਵੀ ਨੇ ਜਿਹੜੇ ਪੰਜਾਬ ਨੂੰ ਵਧੀਆ ਸੇਧ ਦੇ ਰਹੇ ਨੇ।
ਹਾਂ, ਸਵਾਰ ਰਹੇ ਆ ਪੰਜਾਬ ਨੂੰ। ਇੱਦਾਂ ਦੇ ਤਾਂ ਜਗ੍ਹਾ ਜਗ੍ਹਾ ਹੋਣ, ਹੈ ਨਾ? ਹਾਂ, ਸਵਾਰਨਗੇ, ਵਧੀਆ ਹੈ, ਨੌਜਵਾਨ ਆ, ਸਵਾਰਦੇ ਪਏ ਆ।
ਤੁਹਾਨੂੰ ਕੀ ਲੱਗਦਾ ਹੈ, ਜਿੱਦਾਂ ਇਹ ਨੌਜਵਾਨਾਂ ਨੇ ਇਹ ਉਪਰਾਲਾ ਕੀਤਾ ਹੈ ਤੇ ਨੌਜਵਾਨ ਪੀੜ੍ਹੀ ਇਸ ਚੀਜ਼ ਵੱਲ ਦੇਖ ਕੇ ਉਤਸ਼ਾਹਿਤ ਹੋਊਗੀ, ਸ਼ਾਇਦ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਇਹਨਾਂ ਕੰਮਾਂ ਵੱਲ?
ਹਾਂ, ਮੈਨੂੰ ਬਹੁਤ ਵਧੀਆ ਲੱਗਿਆ, ਤਾਂ ਹੀ ਰੁਕੀ ਮੈਂ, ਤਾਂ ਹੀ ਪੌਦਾ ਲਿਆ। ਮੈਨੂੰ ਬਹੁਤ ਵਧੀਆ ਲੱਗਾ।
ਤੇ ਸਾਨੂੰ ਵੀ ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ ਜੀ। Thank you so much, thank you. So ਇਹਨਾਂ ਨੌਜਵਾਨਾਂ ਨੂੰ ਹੱਲਾਸ਼ੇਰੀ ਦੇਣ ਲਈ ਪੰਜਾਬੀ ਆਰਟਿਸਟ ਵੀ ਇੱਥੋਂ ਹੋ ਕੇ ਗਏ ਨੇ ਤੇ ਹਰ ਇੱਕ ਵਰਗ ਦਾ, ਚਾਹੇ ਉਹ ਬੱਚਾ ਹੈ, ਚਾਹੇ ਬਜ਼ੁਰਗ ਹੈ, ਚਾਹੇ ਲੜਕੀਆਂ ਜਿਹੜੀਆਂ ਸਾਡੇ ਨਾਲ ਜੁੜੀਆਂ ਸੀ, ਉਹ ਸ਼ਾਇਦ ਜੌਬ ਤੇ ਜਾ ਰਹੀਆਂ ਸੀ ਜਾਂ ਕਾਲਜ ਦੀਆਂ ਹੋ ਸਕਦੀਆਂ, ਮਤਲਬ ਯੂਥ ਵੀ ਜੁੜ ਰਿਹਾ। ਹਰ ਵਰਗ ਇਹਨਾਂ ਨੂੰ ਉਤਸ਼ਾਹਿਤ ਕਰ ਰਿਹਾ ਹੈ, ਇਹਨਾਂ ਨੂੰ ਪ੍ਰੇਰਨਾ ਇਹਨਾਂ ਤੋਂ ਲੈ ਰਿਹਾ ਆ। ਵੀਰ ਜੀ, ਕਿੰਨੇ ਕੁ ਪਲਾਂਟ ਦਾ ਸਵੇਰ ਦਾ ਤੁਸੀਂ ਪ੍ਰੋਗਰਾਮ ਉਲੀਕਿਆ ਹੋਇਆ, ਕਿੰਨੇ ਕੁ ਪਲਾਂਟ ਪੌਦੇ ਆ ਜਿਹੜੇ ਤੁਸੀਂ ਵੰਡ ਚੁੱਕੇ ਹੋ?
ਅਸੀਂ ਮੈਡਮ ਸਵੇਰ ਦੇ 400 ਦੇ ਤਕਰੀਬਨ ਪੌਦੇ ਦੇ ਚੁੱਕੇ, ਵੰਡ ਚੁੱਕੇ ਆ।
ਤੇ ਟੀਚਾ ਕਿੰਨੇ ਕੁ ਦਾ ਮਿੱਥ ਗਿਆ ਹੈ ਕਿ ਅੱਜ ਇੰਨੇ ਪਲਾਂਟ ਅਸੀਂ ਦੇ ਕੇ ਜਾਣੇ ਲੋਕਾਂ?
2000 ਦਾ ਟੀਚਾ ਸਾਡਾ ਹੈਗਾ ਕਿ 2000 ਅਸੀਂ ਪੌਦਾ ਲੈ ਕੇ ਬੈਠੇ ਆ, ਇਹ ਅਸੀਂ ਦੇ ਕੇ ਜਾਵਾਂਗੇ ਅੱਜ।
ਇੱਕ ਬਹੁਤ ਅਨੋਖਾ ਜਿਹਾ ਉਪਰਾਲਾ ਤੁਹਾਡੀ ਟੀਮ ਵੱਲੋਂ ਕੀਤਾ ਜਾ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਯੂਥ ਇਸ ਚੀਜ਼ ਨਾਲ, ਇਸ ਸੰਸਥਾ ਨਾਲ ਜੁੜਨ ਦੀ ਕੋਸ਼ਿਸ਼ ਕਰੂਗੀ। ਸ਼ਾਇਦ ਇਹ ਪ੍ਰੋਗਰਾਮ ਦੇਖਣ ਤੋਂ ਬਾਅਦ ਕਿਸ ਤਰ੍ਹਾਂ ਯੂਥ ਤੁਹਾਡੇ ਨਾਲ ਹੋਰ ਜੁੜ ਸਕਦਾ?
ਦੇਖੋ, ਯੂਥ ਦਾ ਬਹੁਤ ਹੁੰਗਾਰਾ ਮਿਲ ਰਿਹਾ। ਯੂਥ ਦਾ ਚਲੋ ਛੱਡੋ, ਬਜ਼ੁਰਗਾਂ ਦਾ ਬਹੁਤ ਹੁੰਗਾਰਾ ਮਿਲ ਰਿਹਾ ਸਾਨੂੰ। ਜਿਹੜਾ ਵੀ ਆਂਦਾ ਜਾਂਦਾ ਬਹੁਤ ਵਧੀਆ ਸਾਨੂੰ ਐਪਰੀਸ਼ੀਏਟ ਕਰਕੇ ਲੰਘਦਾ ਆ। ਮੇਲਾ ਬੂਟੇ ਵੀ ਲੈ ਕੇ ਜਾਂਦੇ ਆ ਤੇ ਉਹਨਾਂ ਲਈ ਸਪੈਸ਼ਲ ਅਸੀਂ ਨੰਬਰ ਵੀ ਪ੍ਰੋਵਾਈਡ ਕੀਤਾ ਆ ਕਿ ਜੋ ਵੀ ਜਿੱਥੇ ਕੋਈ ਲਾਉਂਦਾ, ਪਲਾਂਟ ਲਾਉਣ ਡਿਆ ਆ, ਪੌਦਾ ਲਾਉਣ ਡਿਆ, ਤੇ ਸਾਨੂੰ ਇਸ ਨੰਬਰ 'ਤੇ ਜ਼ਰੂਰ ਭੇਜਣ, ਉਹ ਸਾਨੂੰ ਪਤਾ ਲੱਗੇ ਕਿ ਜਿਹੜੀ ਅਸੀਂ ਐਕਟੀਵਿਟੀ ਕਰ ਰਹੇ ਆ, ਮਿਹਨਤ ਕਰ ਰਹੇ ਆ, ਉਹ ਸਾਡੀ ਸਿਰੇ ਚੜ੍ਹ ਰਹੀ ਆ। ਜਿਹੜਾ ਬੂਟਾ ਅਸੀਂ ਦੇ ਰਹੇ ਆ, ਉਹ ਕਿਤੇ ਲੱਗ ਵੀ ਰਿਹਾ ਹੈਗਾ ਆ। ਬਹੁਤ ਵਧੀਆ ਰਿਸਪੌਂਸ ਮੈਡਮ।
ਕਿੱਦਾਂ ਤੁਹਾਡੇ ਨਾਲ ਸੰਸਥਾ ਨਾਲ ਕਿੱਦਾਂ ਉਹ ਪਹੁੰਚ ਕਰ ਸਕਦੇ ਹੋ, ਉਸ ਚੀਜ਼ ਬਾਰੇ ਥੋੜ੍ਹਾ ਜਿਹਾ ਦੱਸੋ। ਅਗਰ ਕੋਈ ਜੁੜਨਾ ਚਾਹੁੰਦਾ ਆ, ਉਹ ਵੀ ਇਸ ਕੰਮ 'ਚ ਆ ਕੇ ਆਪਣੀ ਸੇਵਾ ਨਿਭਾਉਣਾ ਚਾਹੁੰਦਾ ਹੈ।
ਸਾਡਾ madam Go Green Team page ਹੈਗਾ ਆ, ਇੰਸਟਾ ਤੇ ਹੈਗਾ Go Green Team ਫਗਵਾੜਾ।
ਬਾਕੀ ਨੰਬਰ ਵੀ ਦੇ ਰਹੇ ਜੀ।
ਤੇ ਸਾਡਾ ਉੱਦਾਂ ਵੀ ਨੰਬਰ ਤੁਹਾਡੇ ਤੁਸੀਂ ਉਹ ਕੈਪਚਰ ਕਰ ਵੀ ਲਿਓ ਉੱਥੋਂ, ਉਸ ਨੰਬਰ 'ਤੇ ਸਾਡੇ ਨਾਲ ਟਾਈ ਅਪ ਕਰਕੇ ਸਾਡੇ ਨਾਲ ਜੁੜ ਸਕਦਾ। ਜਿਹਨੇ ਵੀ ਸਾਡੇ ਨਾਲ ਸੇਵਾ ਕਰਨੀ ਆ, ਪੌਦੇ ਵੀ ਲੈ ਸਕਦਾ, ਜੇ ਕਿਤੇ ਪੌਦੇ ਲਾਉਣੇ ਵੀ ਆ, ਸਾਡੇ ਨਾਲ ਟਾਈ ਅਪ ਕਰ।
ਪੌਦੇ ਵੀ ਲੈ ਸਕਦਾ, ਕੋਈ ਜਾਣਕਾਰੀ ਲੈਣੀ ਆ।
ਫਗਵਾੜੇ ਤੋਂ ਬਾਅਦ ਹੁਣ ਤੁਹਾਡਾ ਕਿੱਥੇ ਦਾ ਪ੍ਰੋਗਰਾਮ ਹੈ?
ਸਾਡਾ ਸਾਰਿਆਂ ਨਾਲੋਂ ਪਹਿਲਾਂ ਮੈਡਮ ਜੇ ਇਹਨੂੰ ਦੇਖਿਆ ਜਾਵੇ, 2017 ਤੋਂ ਸਾਡਾ ਸੰਗਰੂਰ ਚੱਲਦਾ ਪਿਆ ਇਹ ਪ੍ਰੋਗਰਾਮ।
ਜੀ।
ਉੱਥੋਂ ਅਸੀਂ ਸਟਾਰਟ ਕਰਦੇ ਕਰਦੇ ਲਾਸਟ 3 ਸਾਲ ਹੋ ਗਿਆ, 3 ਸਾਲ ਸਾਨੂੰ ਹੋ ਗਏ ਆ, ਇਹ ਫਗਵਾੜੇ ਸ਼ੁਰੂ ਕੀਤਾ ਹੋਇਆ।
ਤੇ ਕਿੰਨੇ ਚਿਰਾਂ ਬਾਅਦ ਇਸ ਪ੍ਰੋਗਰਾਮ ਨੂੰ ਉਲੀਕਦੇ ਹੋ?
ਇਹ ਸਾਲ ਬਾਅਦ ਮੈਡਮ ਸਾਉਣ ਦੇ।
ਸਾਉਣ ਦੇ ਮਹੀਨੇ।
ਤੇ ਪੂਰਾ ਓਵਰਆਲ ਪੰਜਾਬ ਨੂੰ ਕਵਰ ਕਰਦੇ ਹੋ?
ਇਹ ਦੇਖੋ, ਜਿੱਦਾਂ ਜਿੱਦਾਂ ਇਹ ਤਾਂ ਚਾਹੁੰਦੇ ਕਿ ਸਾਡੇ ਨਾਲ ਯੂਥ ਜੁੜੇ ਵੱਧ ਤੋਂ ਵੱਧ, ਯੂਥ ਦਾ ਆਉਣਾ ਬਹੁਤ ਅੱਗੇ ਜ਼ਰੂਰੀ ਹੈ ਇਸ ਚੀਜ਼ ਦੇ ਲਈ।
ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਨੌਜਵਾਨਾਂ ਨੂੰ ਇਹੀ ਅਪੀਲ ਕਰਦੇ, ਜ਼ਿਆਦਾ ਨਹੀਂ, ਚਲੋ ਅਸੀਂ ਵੀ ਐਫਰਟ ਕਰਦੇ ਹਾਂ, ਸਾਲ ਵਿੱਚ ਇੱਕ ਵਾਰੀ ਕਰਦੇ ਹਾਂ, ਪਰ ਅਸੀਂ ਐਫਰਟ ਕਰਦੇ ਜ਼ਰੂਰ ਹਾਂ ਕਿ ਅਸੀਂ ਕੁਛ ਨਾ ਕੁਛ ਵਧੀਆ ਕਰ ਸਕੇ ਆਪਣੇ ਵਾਤਾਵਰਨ ਦੇ ਲਈ, ਪੰਜਾਬ ਨੂੰ। ਚਲੋ ਗੌਰਮੈਂਟ ਨੇ ਜਿੱਥੇ ਤੱਕ ਕਰਨਾ ਉਹਨਾਂ ਨੇ ਕਰੀ ਜਾਣਾ, ਉਹ ਸਾਡੇ ਖੁਦ ਦੇ ਫਰਜ਼
ਕਿਤੇ ਨਾ ਕਿਤੇ ਸਮਾਜ ਦੀ ਵੀ ਜ਼ਿੰਮੇਵਾਰੀ।
ਖੁਦ ਦੇ। ਜਿੰਨਾ ਚਿਰ ਅਸੀਂ ਆਪ ਨਹੀਂ ਚੱਕਦੇ ਨਾ ਇਹ ਯਤਨ, ਓਨਾ ਚਿਰ ਇਹ ਕੰਮ ਆਪਣਾ ਸਿਰੇ ਚੜ੍ਹਨਾ ਨਹੀਂ ਹੈਗਾ, ਜਿੰਨਾ ਮਰਜ਼ੀ ਜ਼ੋਰ ਲਾਈਓ।
ਬਿਲਕੁਲ, ਹੁਣ ਥੋੜਾ ਪੋਲੀਟੀਕਲ ਉਧਰ ਨੂੰ ਥੋੜਾ ਟਰਨ ਹੋ ਗਿਆ ਤੇ ਫਿਰ ਮੈਂ ਇਹ ਵੀ ਸਵਾਲ ਪੁੱਛ ਹੀ ਲੈਂਦੀ ਹਾਂ। ਅਸੀਂ ਜਦੋਂ ਪੰਜਾਬ 'ਚ ਨਸ਼ਿਆਂ ਦੀ ਗੱਲ ਕਰਦੇ ਹਾਂ ਤਾਂ ਸਾਰਾ ਜਿਹੜਾ ਕ੍ਰੈਡਿਟ ਅਸੀਂ ਪੰਜਾਬ ਸਰਕਾਰ ਨੂੰ ਦਿੰਨੇ ਆ। ਤੁਹਾਨੂੰ ਨਹੀਂ ਲੱਗਦਾ ਕਿ ਇਹ ਚੀਜ਼ ਆਪਣੇ ਆਪ ਤੇ ਵੀ ਕਿਤੇ ਨਾ ਕਿਤੇ ਹੈਗੀ ਆ ਕਿ ਅਸੀਂ ਸਰਕਾਰ ਨੂੰ ਬਾਅਦ ਚ ਦੋਸ਼ੀ ਬਣਾਈਏ, ਪਹਿਲਾਂ ਅਸੀਂ ਆਪ ਉਸ ਚੀਜ਼ ਦੇ ਦੋਸ਼ੀ?
ਦੇਖੋ, ਮੈਂ ਵੈਸੇ ਤਾਂ ਆਲ ਓਵਰ ਇੰਡੀਆ ਘੁੰਮਿਆ ਹੀ ਹੋਇਆ ਸਾਰਾ, ਮੈਂ ਦੇਖਿਆ ਹੀ ਹੋਇਆ, ਪਰ ਮੈਂ ਜ਼ਰੂਰੀ ਨਹੀਂ ਕਿ ਨਸ਼ਾ ਇਕੱਲੇ ਪੰਜਾਬ ਵਿੱਚ, ਨਸ਼ਾ ਸਾਰੀ ਇੰਡੀਆ ਵਿੱਚ ਆ। ਸਿਰਫ ਪੰਜਾਬ ਦਾ ਇੱਕ ਮੁੱਦਾ ਚੱਕ ਕੇ ਲੈ ਕੇ ਜਾਂਦੇ ਆ, ਪਰ ਜਿੰਨੇ ਕੰਮ ਪੰਜਾਬ ਵਿੱਚ ਵਧੀਆ ਵੀ ਹੁੰਦੇ ਆ ਨਾ, ਉਹ ਦਿਖਾਈ ਨਹੀਂ ਜਾਂਦੇ ਹੈਗੇ। ਆ ਤੁਸੀਂ ਚੈਨਲ ਵਾਲੇ ਆਏ ਹੋ ਸਾਡੇ ਕੋਲ ਤੇ ਇਹ ਹੁਣ ਸਾਨੂੰ ਪਤਾ ਨਹੀਂ ਕਿੰਨੇ ਕੀ ਆਣਗੇ, ਇੱਕ ਆਣੇ, ਦੋ ਆਣੇ, ਤੇ ਤੁਸੀਂ ਆ ਗਏ ਹੋ, ਪਰ ਇੱਧਰ ਦਾ ਮੁੱਦਾ ਕੋਈ ਨਹੀਂ ਦਿਖਾਉਂਦਾ ਪੰਜਾਬ ਦਾ।
ਬਿਲਕੁਲ, ਪੰਜਾਬ ਦੀ ਉਹ ਚੀਜ਼ ਤਾਂ ਹਰ ਕੋਈ ਪ੍ਰੈਜ਼ੈਂਟ ਕਰ ਰਿਹਾ ਤੇ ਬਿਲ ਟੀਵੀ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਤੁਹਾਨੂੰ ਪੰਜਾਬ ਦਾ ਸੱਚ ਦਿਖਾਈਏ, ਸੱਚਾਈ ਕੀ ਆ ਪੰਜਾਬ 'ਚ, ਉਸ ਚੀਜ਼ ਤੋਂ ਹਟ ਕੇ ਹੋਰ ਕਿਹੜੀਆਂ ਚੀਜ਼ਾਂ ਹੋ ਰਹੀਆਂ, ਉਸ ਚੀਜ਼ ਦੇ ਰੂਬਰੂ ਕਰਵਾਈਏ। ਤੇ ਅੰਤ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ? ਸਾਨੂੰ ਇੰਨਾ ਕੀਮਤੀ ਟਾਈਮ ਵੀ ਦਿੱਤਾ, ਤੁਸੀਂ ਲੋਕਾਂ ਨੂੰ ਵੀ ਪ੍ਰੇਰਿਤ ਕਰ ਰਹੇ ਹੋ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੀ ਸੰਸਥਾ ਹੋਰ ਮਤਲਬ ਬਿਹਤਰ ਕੰਮ ਕਰੇ ਤੇ ਹੋਰ ਤੁਹਾਡੇ ਨਾਲ ਮੈਂਬਰ ਜੁੜਨ।
ਐਂਡ ਤੇ ਤਾਂ ਮੈਂ ਮੈਡਮ ਲਾਸਟ 'ਚ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਜਾਂ ਤੁਹਾਡੇ ਚੈਨਲ ਥਰੂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਲ ਵਿੱਚ ਆਪਾਂ ਇੱਕ ਦੋ ਦਿਨ ਕੱਢ ਸਕਦੇ ਹਾਂ, ਕੋਈ ਔਖਾ ਟਾਈਮ ਨਹੀਂ ਹੈਗਾ। ਸਾਡੇ ਨਾਲ ਸਾਰਾ ਜਿੰਨੇ ਮੁੰਡੇ ਪ੍ਰਾਈਵੇਟ ਜੋਬ ਵੀ ਕਰਦੇ ਆ, ਗੌਰਮੈਂਟ ਜੋਬ ਵੀ ਕਰਦੇ ਆ, ਸਾਡੇ ਨਾਲ ਜੁੜੇ ਹੋਏ ਆ। ਇਹ ਕੋਈ ਇੱਕ ਦੋ ਕੱਢਣ ਦੇ ਦਿਨ ਕੱਢਣੇ ਕੋਈ ਔਖੇ ਨਹੀਂ ਹੈਗੇ। ਤੇ ਆਪਾਂ
ਜੇ ਕਰਨਾ ਚਾਹੋ ਤੁਸੀਂ ਕੁਝ ਵੀ ਕਰ ਸਕਦੇ।
ਕੋਈ ਵੀ ਐਕਟੀਵਿਟੀ ਫੜ ਲਓ, ਜ਼ਰੂਰੀ ਨਹੀਂ ਬੂਟੇ ਦੀ ਐਕਟੀਵਿਟੀ ਆ। ਬੂਟੇ ਚਲੋ ਸਾਡੀ ਜ਼ਿੰਮੇਵਾਰੀ ਫੜੀ ਹੋਈ ਆ, ਤੁਸੀਂ ਹੋਰ ਕੋਈ ਐਕਟੀਵਿਟੀ ਫੜ ਲਓ। ਤੁਸੀਂ ਕਿਸੇ ਕੋਸ਼ਿਸ਼ ਤਾਂ ਕਰੀਏ ਆਪਾਂ, ਜੇ ਆਪਾਂ ਕਰਾਂਗੇ ਤੇ ਤਾਂ ਆਪਾਂ ਨੂੰ ਦਿਸੂਗਾ। ਜਿਹੜਾ ਰੰਗਲੇ ਪੰਜਾਬ ਦਾ ਕਹਿੰਦਾ ਸੁਪਨਾ ਸੁਪਨਾ ਸੁਪਨਾ, ਇਹ ਇਦਾਂ ਹੀ ਦਿਖਣਾ ਆ ਜੇ ਆਪਾਂ ਯੂਥ ਨੂੰ ਐਕਟੀਵਿਟੀ ਅੱਗੇ ਕਰਨ ਨੂੰ ਕੋਈ ਦਵਾਂਗੇ।
ਐਕਚੁਅਲ 'ਚ ਪੰਜਾਬ ਨੂੰ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਸਕਦੀਆਂ, ਉਹ ਇਦਾਂ ਦੀਆਂ ਕੋਸ਼ਿਸ਼ਾਂ।
ਇਹੀ ਮੈਂ ਛੋਟੀ ਛੋਟੀ ਚੀਜ਼ਾਂ ਹੀ ਆ, ਆਪਣੇ ਲਈ ਕੋਈ ਜ਼ਿਆਦਾ ਵੱਡਾ ਮੁੱਦਾ ਹੈ ਨਹੀਂ। ਜੇ ਆਪਾਂ ਮੁੱਦਾ ਦੇਖਿਆ ਜਾਵੇ ਤਾਂ ਕੋਈ ਜ਼ਿਆਦਾ ਵੱਡਾ ਮੁੱਦਾ ਨਹੀਂ ਹੈਗਾ। ਮੁੱਦਾ ਬਸ ਇੰਨਾ ਕੀ ਆ, ਆਪਾਂ ਸਮਝ ਲਈਏ ਹਰੇਕ ਚੀਜ਼ ਨੂੰ, ਕਿਹੜੀ ਚੀਜ਼ ਕਿੱਦਾਂ ਚੱਲਦੀ ਆ ਤੇ ਕਿਸ ਹਿਸਾਬ ਨਾਲ ਆਪਾਂ ਹੈਂਡਲ ਕਰਨੀ ਆ।
ਸੋ ਬਹੁਤ ਵਧੀਆ ਗੱਲ ਕਰਕੇ ਲੱਗਾ ਇਹਨਾਂ ਦੇ ਨਾਲ। ਫਗਵਾੜਾ ਵਿੱਚ ਗੋਲ ਚੌਂਕ ਵਿਖੇ ਗੋ ਗ੍ਰੀਨ ਜਿਹੜੀ ਸੰਸਥਾ ਆ, ਉਹਦੇ ਵੱਲੋਂ ਅੱਜ ਬਹੁਤ ਵਧੀਆ ਅਨੋਖਾ ਪ੍ਰੋਗਰਾਮ ਉਲੀਕਿਆ ਗਿਆ ਫ੍ਰੀ ਬੂਟੇ ਦੇਣ ਦਾ ਤੇ ਲੋਕਾਂ ਨੂੰ ਉਤਸ਼ਾਹਿਤ ਕਰਨ ਦਾ, ਪੰਜਾਬ ਨੂੰ ਬਚਾਉਣ ਦੇ ਲਈ, ਪੰਜਾਬ ਦੀ ਜਵਾਨੀ ਨੂੰ ਵੀ ਬਚਾਉਣ ਦੇ ਲਈ ਕਿਤੇ ਨਾ ਕਿਤੇ ਇਹ ਉਪਰਾਲਾ ਆ। ਪੰਜਾਬ ਨੂੰ ਹਰਿਆ ਭਰਿਆ ਰੱਖਣ ਲਈ ਇਹ ਕੀਤਾ ਗਿਆ ਉਪਰਾਲਾ ਹੈ। ਤੇ ਅਸੀਂ ਸਾਡੇ ਚੈਨਲ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਉਹਨਾਂ ਤੱਥਾਂ ਨੂੰ ਤੁਹਾਡੇ ਸਾਹਮਣੇ ਰੱਖੀਏ, ਪੰਜਾਬ ਦੀ ਉਸ ਅਸਲ ਤਸਵੀਰ ਨੂੰ ਤੁਹਾਡੇ ਸਾਹਮਣੇ ਰੱਖੀਏ ਜੋ ਸ਼ਾਇਦ ਕੋਈ ਹੋਰ ਮੀਡੀਆ ਜਾਂ ਹੋਰ ਕੋਈ ਨਹੀਂ ਕਵਰ ਕਰ ਰਿਹਾ। ਤਾਂ ਹੀ ਅਸੀਂ ਸਾਡੀ ਚੈਨਲ ਦੀ ਟੀਮ ਅੱਜ ਇੱਥੇ ਰੁਕੀ ਸੀ, ਇਹਨਾਂ ਨੂੰ ਸਪੈਸ਼ਲ ਕੈਪਚਰ ਕੀਤਾ ਗਿਆ। ਇਸੇ ਤਰ੍ਹਾਂ ਪੰਜਾਬ ਦੀ ਹੋਰ ਅਸਲ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕਰਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗੌਰਵ ਬਾਵਾ ਦੇ ਨਾਲ Prabha Sharma, BillTVUK।